ਜਲਾਲਾਬਾਦ ਦੇ ਫਾਜ਼ਿਲਕਾ ਰੋਡ ਸੰਤ ਕਬੀਰ ਗੁਰੂਕੁਲ ਸਕੂਲ ਦੇ ਐਨੂਅਲ ਫੰਕਸ਼ਨ ਦੇ ਮੌਕੇ ਗੱਤਕੇ ਦੀ ਟੀਮ ਨੇ ਪੇਸ਼ ਕੀਤੇ ਗੱਤਕੇ ਦੇ ਜੌਹਰ। ਜਾਣਕਾਰੀ ਮੁਤਾਬਕ ਅੱਜ ਦਿਨ ਸ਼ਨੀਚਰਵਾਰ ਦੁਪਹਿਰ ਦੋ ਵਜੇ ਦੇ ਕਰੀਬ ਜਲਾਲਾਬਾਦ ਦੇ ਫਾਜ਼ਿਲਕਾ ਰੋਡ ਤੇ ਸਥਿਤ ਗੁ- ਸੰਤ ਕਬੀਰ ਗੁਰੂਕੁਲ ਵਿਖੇ ਐਨੂਅਲ ਫੰਕਸ਼ਨ ਕਰਵਾਇਆ ਗਿਆ, ਜਿਸ ਦੇ ਵਿੱਚ ਬੱਚਿਆਂ ਨੂੰ ਜਿੱਥੇ ਇਨਾਮ ਵੰਡੇ ਗਏ, ਉੱਥੇ ਹੀ ਸਕੂਲ ਦੇ ਵਿੱਚ ਕਲਚਰ ਪ੍ਰੋਗਰਾਮ ਕਰਵਾਇਆ ਗਿਆ ਔਰ ਕਲਚਰ ਪ੍ਰੋਗਰਾਮ ਦੇ ਵਿੱਚ ਗੱਤਕਾ ਟੀਮ ਦੇ ਵੱਲੋਂ ਸਿੱਖ ਇਤਿਹਾਸ ਦੇ ਅਹਿਮ ਅੰਗ ਗੱਤਕਾ ਦਾ ਜ਼ੋਹਰ ਦਿਖਾਇਆ ਗਿਆ। ਦੱਸ ਦਈਏ ਕਿ ਛੋਟੇ ਛੋਟੇ ਬੱਚਿਆਂ ਦੇ ਵੱਲੋਂ ਗੱਤਕੇ ਦੇ ਜ਼ੋਹਰ ਦਿਖਾ ਦਰਸ਼ਕਾਂ ਨੂੰ ਕੀਲ ਲਿਆ ਗਿਆ ਹੈ। ਇਸ ਮੌਕੇ ਸਕੂਲ ਮੈਨੇਜਮੈਂਟ ਨੇ ਦੱਸਿਆ ਹੈ ਕਿ ਉਹਨਾਂ ਦੇ ਵੱਲੋਂ ਐਨੂਅਲ ਫੰਕਸ਼ਨ ਦੇ ਮੌਕੇ ਇਹ ਕਲਚਰਲ ਪ੍ਰੋਗਰਾਮ ਕਰਾਇਆ ਗਿਆ, ਜਿਸ ਦੇ ਵਿੱਚ ਸਕੂਲ ਦੀਆਂ ਟੀਮਾਂ ਨੇ ਵੱਖ-ਵੱਖ ਤਰ੍ਹਾਂ ਦੇ ਪ੍ਰੋਗਰਾਮ ਪੇਸ਼ ਕੀਤੇ ਨੇ ਔਰ ਖਾਸ ਕਰ ਗੱਤਕਾ ਟੀਮ ਦੇ ਵੱਲੋਂ ਗੱਤਕੇ ਦੇ ਜ਼ੋਹਰ ਦਿਖਾਏ ਗਏ ਨੇ।
सर, ये एनुअल प्राइज डिस्ट्रीब्यूशन फंक्शन है, क्योंकि एग्ज़ाम्स के रिजल्ट्स अभी डिक्लेयर हुए हैं और बहुत सारे बच्चों ने बहुत अच्छी पोजीशंस ली हैं। तो सेंट कबीर गुरुकुल में हम ये मानते हैं कि अगर अच्छे काम की शाबाशी मिले तो ज़्यादा अच्छे काम होते हैं, तो इसलिए हम वो प्राइज डिस्ट्रीब्यूशन के साथ साथ छोटा सा एक कल्चरल इवेंट रखते हैं।